Azz News twenty-four ਤੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਵੀਰਵਾਰ ਇੱਕ ਖਬਰ ਲਗਾਈ ਸੀ ਕਿ ਜਲਾਲਾਬਾਦ ਦਾ ਜਿਹੜਾ ਸੈਲਫੀ ਪੁਆਇੰਟ ਹੈ, ਜਿੱਥੇ ਐਂਟਰੀ ਹੁੰਦੀ ਹੈ ਜਲਾਲਾਬਾਦ ਦੇ ਵਿੱਚ ਨਵੇਂ ਬੱਸ ਅੱਡੇ ਦੇ ਕੋਲ, ਤਾਂ ਉੱਥੇ ਜਿਹੜਾ ਝੰਡਾ ਜਿਹੜਾ ਲਗਾਇਆ ਗਿਆ ਸੀ ਸਾਬਕਾ ਵਿਧਾਇਕ ਦੇ ਵੱਲੋਂ, ਤਾਂ ਉਹ ਜਿਹੜਾ ਝੰਡਾ ਕਾਫੀ ਟਾਈਮ ਤੋਂ ਜਿਹੜਾ ਪਾਟਾ ਹੋਇਆ ਸੀ, ਨੈਸ਼ਨਲ ਫਲੈਗ ਜਿਸ ਨੂੰ ਕਿਹਾ ਜਾਂਦਾ ਤਿਰੰਗਾ ਝੰਡਾ, ਤਾਂ ਉਸ ਤੋਂ ਬਾਅਦ ਦੇ ਵਿੱਚ ਪ੍ਰਸ਼ਾਸਨ ਨੇ ਅਗਲੇ ਦਿਨ ਹੀ ਜਿਹੜਾ ਝੰਡਾ ਨਵਾਂ ਚੜਾ ਦਿੱਤਾ। ਆਸ-ਪਾਸ ਦੇ ਲੋਕਾਂ ਦਾ ਕਹਿਣਾ ਕਿ ਪਹਿਲੀ ਵਾਰ ਜਿਹੜਾ ਝੰਡਾ ਨਵਾਂ ਚੜਾਇਆ ਗਿਆ, ਕਿ ਪੁਰਾਣਾ ਹੀ ਝੰਡਾ ਜਿਹੜਾ ਲਗਾ ਦਿੱਤਾ ਜਾਂਦਾ ਸੀ। ਤੇ ਆਪਾਂ ਗੱਲਬਾਤ ਵੀ ਕਰਦੇ ਹਾਂ। ਪਹਿਲਾਂ ਪ੍ਰਸ਼ਾਸਨ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਖਬਰ ਨੂੰ ਦੇਖਦੇ ਹੋਏ ਜਿਹੜਾ ਝੰਡਾ ਨਵਾਂ ਚੜਾਇਆ, ਤਾਂ ਬਹੁਤ ਵਧੀਆ ਗੱਲ ਆ। ਜਿੱਥੇ ਪ੍ਰਸ਼ਾਸਨ ਦਾ ਧੰਨਵਾਦ ਕਰਨਾ ਬਣਦਾ, ਉੱਥੇ ਬਿਲਕੁਲ ਧੰਨਵਾਦ ਵੀ ਕਰਾਂਗੇ। ਤਾਂ ਤਸਵੀਰਾਂ ਨੇ ਜਿੱਥੇ ਵੀਰਵਾਰ ਖਬਰ ਚਲਾਈ ਸੀ ਤੇ ਅਗਲੇ ਦਿਨ ਹੀ ਜਿਹੜਾ ਪ੍ਰਸ਼ਾਸਨ ਨੇ ਝੰਡਾ ਨਵਾਂ ਚੜਾਤਾ। ਬਾਈ ਜੀ, ਝੰਡਾ ਕਿੰਨੇ ਸਮੇਂ ਤੋਂ ਪਾਟਾ ਸੀ?
ਝੰਡਾ ਜੀ ਦੋ ਤਿੰਨ ਵਾਰੀ ਪਾਟਾ ਹੀ ਚੜਾਇਆ ਗਿਆ ਸੀਗਾ ਤੇ ਕੱਲ ਤੋਂ ਇਹ ਨਵਾਂ ਚੜਾ ਗਏ ਨੇ। ਤਿਰੰਗੇ ਝੰਡਾ ਸ਼ਾਨ ਹੁੰਦਾ ਹੈ ਦੇਸ਼ ਦੀ, ਇਹਨੂੰ ਸੰਭਾਲਿਆ ਜਾਵੇ।
ਜੀ,
ਜੇ ਇਹਨੂੰ ਚੜਾਇਆ ਗਿਆ, ਇਹਨੂੰ ਇਹਦੀ ਸੰਭਾਲ ਵੀ ਕੀਤੀ ਜਾਵੇ, ਇਹਨੂੰ ਨਵਾਂ ਹੀ ਚੜਾਇਆ ਜਾਵੇ। ਜਦੋਂ ਵੀ ਇਹ ਫਟ ਜਾਂਦਾ ਹੈ, ਇਹ ਰੋਡ ਤੇ ਹੈਗਾ ਜੀ, ਹਰੇਕ ਪਬਲਿਕ ਇਹਨੂੰ ਵੇਖਦੀ ਏ ਤੇ ਇਹਨੂੰ ਜਦੋਂ ਵੀ ਫਟਦਾ ਹੈ, ਇਹਨੂੰ ਨਵਾਂ ਹੀ ਚੜਾਇਆ ਜਾਵੇ।
ਇਹ ਨਹੀਂ ਮੰਨਦੇ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਦੇ ਪੂਰੇ ਸੂਬੇ ਭਰ ਦੇ ਵਿੱਚ ਝੰਡਾ ਚੜਾਇਆ ਜਾਂਦਾ, ਰਸਮ ਹੁੰਦੀ ਹੈ ਇੱਕ ਸਵੇਰ ਦੇ ਟਾਈਮ, ਇੱਥੇ ਨਹੀਂ ਚੜਾਇਆ ਗਿਆ ਸੀ ਪੰਦਰਾਂ ਅਗਸਤ ਤੇ?
ਨਹੀਂ ਜੀ, ਇਹਦੇ ਬਾਰੇ ਮੈਨੂੰ ਨਹੀਂ ਜਾਣਕਾਰੀ ਹੈਗੀ। ਵੈਸੇ ਕਦੋਂ ਅੱਗੇ ਕਦੇ ਵੀ ਫਟਦਾ ਹੈ, ਕਈ ਵਾਰੀ ਤਾਂ ਉਹੀ ਸੈਟਿੰਗ ਕਰਕੇ ਚੜਾ ਦਿੰਦੇ ਆ ਤੇ ਕਈ ਵਾਰੀ ਨਵਾਂ ਵੀ ਚੜਾਉਂਦੇ ਆ ਜੀ। ਹਾਂਜੀ।
ਤਾਂ ਬਿਲਕੁਲ ਪਹਿਲੀ ਵਾਰ ਨਵਾਂ ਝੰਡਾ ਚੜਾਇਆ ਲੱਗਣ ਤੋਂ ਬਾਅਦ ਦੇ ਵਿੱਚ, ਤੇ ਬਹੁਤ ਵਧੀਆ ਮਾਹੌਲ ਹੈ, ਕਿਉਂਕਿ ਜਦੋਂ ਵੀ ਕੋਈ ਜਲਾਲਾਬਾਦ ਦੇ ਵਿੱਚ ਕੋਈ ਬਾਹਰਲਾ ਵਿਅਕਤੀ ਜਾਂ ਕੋਈ ਐਂਟਰ ਹੁੰਦਾ, ਤਾਂ ਜਦੋਂ ਝੰਡਾ ਨੈਸ਼ਨਲ ਫਲੈਗ ਹੈ ਜਿਹੜਾ ਝੂਲਦਾ ਤਾਂ ਬਹੁਤ ਵਧੀਆ ਮਾਣ ਮਹਿਸੂਸ ਹੁੰਦਾ। ਪਰ ਪਿਛਲੇ ਕੁਝ ਸਮੇਂ ਤੋਂ ਪ੍ਰਸ਼ਾਸਨ ਦਾ ਇਹਦੇ ਵੱਲ ਧਿਆਨ ਨਹੀਂ ਸੀ, ਤਾਂ ਜਿਸ ਕਰਕੇ ਵੀਰਵਾਰ ਇੱਕ ਖਬਰ ਚਲਾਈ ਗਈ ਸੀ ਸਾਡੇ ਵੱਲੋਂ ਕਿ ਜਲਾਲਾਬਾਦ ਦਾ ਜਿਹੜਾ ਨੈਸ਼ਨਲ ਫਲੈਗ ਲਗਾਇਆ ਗਿਆ ਰੋਡ ਦੇ ਉੱਪਰ, ਐਂਟਰੀ ਦੇ ਉੱਪਰ ਹੀ ਜਿਹੜਾ ਜਲਾਲਾਬਾਦ ਦੇ, ਤਾਂ ਉਹ ਜਿਹੜਾ ਆਪਦੀ ਜਗ੍ਹਾ ਤੇ ਹੈ ਨਹੀਂਗਾ, ਯਾਨੀ ਕਿ ਫਟ ਕੇ ਉਹ ਜਿਹੜਾ ਝੰਡਾ ਡਿੱਗ ਗਿਆ ਸੀ। ਤਾਂ ਉਸ ਤੋਂ ਬਾਅਦ ਦੇ ਵਿੱਚ ਅਗਲੇ ਦਿਨ ਹੀ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਝੰਡਾ ਚੜਾ ਦਿੱਤਾ ਗਿਆ ਸੀ। ਤਾਂ ਬਹੁਤ ਬਹੁਤ ਧੰਨਵਾਦ ਆ ਜਲਾਲਾਬਾਦ ਦੇ ਪ੍ਰਸ਼ਾਸਨ ਦਾ ਜਿਨ੍ਹਾਂ ਨੇ ਇਹ ਨੇਕ ਉਪਰਾਲਾ ਕੀਤਾ। ਗੱਲਬਾਤ ਵੀ ਤੁਹਾਡੀ ਕਰਵਾਈ ਹੈ ਆਸ-ਪਾਸ ਦੇ ਲੋਕਾਂ ਨਾਲ। ਤਾਂ ਬਣੇ ਰਹੋ Azz News twenty-four ਦੇ ਨਾਲ, ਇਸੇ ਤਰ੍ਹਾਂ ਹੀ ਪਿਆਰ ਬਖਸ਼ਦੇ ਰਹੋ ਇਸ ਚੈਨਲ ਨੂੰ। ਜਸਵਿੰਦਰ ਬੋਪਾਰਾਏ ਦੀ ਰਿਪੋਰਟ, ਜਲਾਲਾਬਾਦ।